ਓ ਤੇਰੀ ਬਾਣੀ ਤੁਰਦਰਗਾਹੀ ਬਾਬਾ ਨਾਨਕਾ ਤੇਰੀ ਬਾਣੀ ਤੁਰਦਰਗਾਹੀ ਬਾਬਾ ਨਾਨਕਾ ਤੇਰਾ ਹਰ ਇੱਕ ਬਚਨ ਅਲਾਹੀ ਬਾਬਾ ਨਾਨਕਾ ਤੇਰਾ ਹਰ ਇੱਕ ਬਚਨ ਅਲਾਹੀ ਬਾਬਾ ਨਾਨਕਾ ਤੇਰਾ ਹਰ ਇੱਕ ਬਚਨ ਅਲਾਹੀ ਬਾਬਾ ਨਾਨਕਾ ਹਰ ਹਰਿ ਕਬਚਨ ਅਲਾਹੀ ਬਾਬਾ ਨਾਨਕਾ ਪੰਡ ਗਾਉਦੇ ਨੇ ਵਢਾਈ ਬਾਬਾ ਨਾਨਕਾ ਪੰਡ ਗਾਉਦੇ ਨੇ ਵਢਾਈ ਬਾਬਾ ਨਾਨਕਾ ਆ ਬੱਲੇ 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 ਭਾਈ ਬਾਬਾ ਨਾਨਕ ਮਿਹਰ ਕਰੇ ਆਹ ਮਹਾਰਾਜ ਰਾਜੀ ਰੱਖੇ ਲੈ ਬੜਾ ਕੱਠ ਹੋਈ ਆਈ ਆਹ ਦੇਖ ਲੈ ਵੀ ਜਿੱਤੋਂ ਤੱਕ ਨਿਕਾ ਜਾਂਦੀ ਐ ਸ਼ਰਦਾਲੂ ਸ਼ਰਦਾਲੂ ਆਏ ਸੇਵਾਦਾਰ ਸੇਵਾਦਾਰ ਖੜੇ ਹੀ ਲੈ ਰੌਣਕਾਂ ਲੱਗੀਆਂ ਕੀ ਹੋਣ ਲੱਗਾਈ ਅੱਲਾ ਪਾਈ ਹੋ ਤਾਂ ਜੋਰ ਵੀ ਲਾਤਾ ਤੇ ਪਿੱਛੋਂ ਫੇਰਦੀ ਆਵਾਜ਼ ਆਈ ਨਹੀਂ ਨਹੀਂ ਆਵਾਜ਼ ਨਹੀਂ ਆ ਰਹੀ ਆਵਾਜ਼ ਉਹਨਾਂ ਨੂੰ ਆ ਰਹੀ ਹੈ ਆਹੋ ਗੱਲ ਜਾਰੀ ਰੱਖ ਗੱਲ ਜਾਰੀ ਰੱਖ ਬੰਦੇ ਸ਼ਰਾਰਤਾਂ ਕਰਨ ਵੀ ਆਉਂਦੇ ਹੁੰਦੇ ਆ ਅੱਛਾ ਅੱਛਾ ਠੀਕ ਆ ਸਾਰੇ ਤਰ੍ਹਾਂ ਦੇ ਲੋਕ ਹੀ ਆਉਂਦੇ ਕਿਉਂ ਮੈਡਮ ਜੀ ਆਹੋ ਹਾਂਜੀ ਅੱਛਾ ਸਹੀ ਆ ਲੈ ਵੀ ਗੱਲ ਸੁਣਾਉਣ ਲੱਗੇ ਆ ਆਹੋ ਲੈ ਬਾਬਾ ਜੀ ਦੀ ਦਰਗਾਹ ਤੇ ਪਹੁੰਚੇ ਆ ਉਹ ਬਾਬਾ ਜੀ ਦੀ ਦਰਗਾਹ ਤੇ ਪਹੁੰਚਿਆ ਲਾੜਦਿਆ ਕੋਈ ਬਾਬਿਆਂ ਦੀ ਗੱਲ ਸੁਣਾ ਲੈ ਮੇਲਾ ਲੱਗਿਆ ਆ ਆਹ ਕਹਿੰਦੇ ਵੀ ਫੇ ਫੱਕਰ ਨੂੰ ਫਾਕੇ ਦਾ ਫਿਕਰ ਕਾਦਾ ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ ਵਾਹ ਜੀ ਵਾਹ ਫੇ ਫੱਕਰ ਨੂੰ ਫਾਕੇ ਦਾ ਫਿਕਰ ਕਾਦਾ ਫੱਕਰ ਬਣ ਕੇ ਫਾਕੇ ਨੂੰ ਫੱਕ ਜਾਂਦੇ ਉਹ ਦੁਨੀਆ ਵਾਲਿਓ ਫੱਕਰ ਦੀਪ ਹੁੰਦੇ ਕਹਿ ਕੇ ਕੱਖ ਜਾਂਦੇ ਦੇ ਕੇ ਲੱਖ ਜਾਂਦੇ ਇੱਕ ਵਾਰ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀ ਲਾਓ ਹਾਂ ਆਹ ਆਹ ਗਿਆਨੀ ਗੱਲ ਤੇ ਤਾੜੀ ਲਾਇਆ ਕਰੋ ਮੇਰੇ ਭਰਾ ਖੱਪਣਾ ਪਾਇਆ ਕਰੋ ਆਹ ਆਹ ਗਿਆਨੇ ਹੋਣ ਦਾ ਸਬੂਤ ਦਿਹਾ ਕਰੋ ਉਹ ਲਾਟਿਆ ਆਪਾਂ ਇਹਨਾਂ ਨੂੰ ਹਸਾਉਣ ਆਏ ਆ ਉਹ ਕਲੰਕ ਤਾਂ ਆਪਣੇ ਮੱਥਾਂ ਤੇ ਪਹਿਲਾਂ ਹੀ ਬਥੇਰੇ ਲੱਗੇ ਹੋਇਆ ਨਸ਼ੇੜੀ ਹੋਣ ਦੇ ਆਹ ਆਸਕੀਆਂ ਕਰਨ ਦੇ ਖੱਪ ਪਾਉਣ ਦੇ ਹਾਂਜੀ ਮਹਾਰਾਜ ਲੋ ਜੀ ਆ ਮੱਖਣ ਟਾਇਟ ਨਾਲ ਮੱਖਣ ਟਾਇਟ ਕਰ ਕਰਕੇ ਗਏ ਧੰਨਵਾਦ ਜਿਉਂਦੇ ਵਸਦੇ ਰਹੋ ਠੀਕ ਆ ਜਿਹੜੇ ਹੱਥ ਖੜੇ ਕਰਦੇ ਤੁਸੀਂ ਵੀ ਜਿਉਂਦੇ ਰਹੋ ਆ ਮੱਖਣ ਦਾ ਸਾਨੂੰ ਪਤਾ ਲੱਗ ਗਿਆ ਸੀ ਟਾਇਟ ਤੂੰ ਹੀ ਹੈ ਗਈ ਆਹ ਆ ਲੈ ਵੀ ਰੌਣਕ ਲੱਗੀ ਐ ਆ ਰੌਣਕ ਲੱਗੀ ਆ ਲਾੜ ਤੇ ਅੱਜ ਦਿਨ ਹਸਾਉਣਾ ਐ ਆਪਾਂ ਲੈ ਵੀ ਮੈਂ ਸੁਣਾਉਣ ਲੱਗਾ ਇੱਕ ਗੱਲ ਆਹਾ ਲੈ ਗੱਲ ਹੈਗੀ ਮੇਰੇ ਰਿਸ਼ਤੇ ਦੀ ਆ ਤੇਰੇ ਰਿਸ਼ਤੇ ਦੀ ਗੱਲ ਚੱਲੀ ਸੀ ਮੈਂ ਸੋਣਾ ਤੈਨੂੰ ਵੇਖਣ ਆਲੇ ਆਏ ਸੀ ਲੈ ਬਾਈ ਜੀ ਮੇਰੇ ਚੱਲਦੀ ਆ ਰਿਸ਼ਤੇ ਦੀ ਗੱਲ ਮੈਨੂੰ ਹਫਤੇ ਚ ਦੋ ਤਿੰਨ ਵਾਰੀ ਦੇਖਣ ਆਲੇ ਆ ਜਾਂਦੇ ਆ ਲਾੜ ਤੇ ਕਹਿੰਦੇ ਕੀ ਆ ਰੌਲਾ ਇਸ ਕੱਲ ਦਾ ਕਹਿੰਦੇ ਕੁਛ ਨਹੀਂ ਗੱਲਾਂ ਦੇਖ ਕੇ ਹੀ ਮੁੜ ਜਾਂਦੇ ਆ ਚੱਲ ਕੋਈ ਤਣ ਪੱਤਰ ਨਹੀਂ ਲਾਉਂਦੇ ਤੂੰ ਲਾੜਦਿਆ ਬੋਲਦਾ ਵੱਧ ਉਹ ਮੈਥੋਂ ਵੱਧ ਬੋਲਿਆ ਜਾਂਦਾ ਹਲਾ ਕਿਵੇਂ ਬਾਈ ਇੱਥੇ ਕਰਕੇ ਮੈਨੂੰ ਦੋ ਵਾਰੀ ਦੇਖਦੇ ਆ ਅੱਛਾ ਕਿਵੇਂ ਪਹਿਲਾਂ ਨੂੰ ਘਰੇ ਬਹਿ ਕੇ ਦੇਖਦੇ ਆ ਹਲਾ ਫੇਰ ਬਾਈ ਦੂਜੀ ਵਾਰੀ ਗਲੀ 'ਚ ਖੜਕੇ ਕਹਿੰਦੇ ਬਾਹਰ ਨਿਕਲਾ ਸੀ ਤੈਨੂੰ ਦੇਖਦੇ ਆ ਬਾਰਨੀ ਗਲ ਅੱਲਾਹ ਤੇ ਆ ਤੂੰ ਬਚੋਲਾ ਚੰਗਾ ਪਾ ਲੈ ਲਾ ਬਲਿਆ ਬਚੋਲਾ ਅੱਛਾ ਲੈ ਮੈਨੂੰ ਕੁੜੀ ਵਾਲੇ ਦੇਖਣ ਆ ਗਏ ਬਲਾ ਕੁੜੀਆ ਤੈਨੂੰ ਵੇਖਣ ਆ ਗਏ ਲੈ ਕਹਿੰਦੇ ਵੀ ਮੁੰਡਾ ਸਾਨੂੰ ਪਸੰਦਾ ਪਸੰਦ ਕਰਕੇ ਆਹ 16 ਸਾਲਾਂ ਦਾ ਤੂੰ ਹੈਗਾ ਮੂਹ ਮੱਥੇ ਲੱਗਦਾ ਕਹਿੰਦੇ ਵੀ ਮੁੰਡਾ ਕੰਮ ਕੀ ਕਰਦਾ ਹੈ ਆ ਤੁਹਾਡੇ ਘਰਦਿਆਂ ਨੇ ਦੱਸਿਆ ਸਾਡੇ ਘਰ ਦੇ ਕਹਿੰਦੇ ਜੀ ਮੁੰਡੇ ਨੇ ਐਮਏ ਕੀਤੀ ਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹੋਂ ਥੀਏਟਰ ਦੀ ਨਾਟਕਾਂ ਦੀ ਅਲਾ ਪੜਿਆ ਪੜਿਆ ਤੇ ਨਾਟਕ ਨੂੰ ਟੱਕ ਕਰਦਾ ਨਾਟਕ ਕਰਦਾ ਹੈ ਤੇ ਕੁੜੀ ਵਾਲੇ ਕਹਿੰਦੇ ਕੁੜੀ ਵਾਲੇ ਕਹਿੰਦੇ ਨਾਟਕ ਦਾ ਸਾਡੀ ਕੁੜੀ ਬਥੇਰੇ ਕਰ ਲੈਂਦੀ ਹੈ ਹੋਰ ਰਹਿੰਦੀ ਇੰਸਟਾਗ੍ਰਾਮ ਤੇ ਆ ਬਸ ਕਰਿਆ ਗਾ ਸਾਡੇ 14000 ਦਾ ਫੋਲੋਅਰ ਵੀ ਆ ਕਾੜ ਦਿਆ ਫਿਰ ਤੂੰ ਹੀ ਕੀ ਕੀਤਾ ਪਰ ਨਾ ਕੀ ਸੀ ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ ਬਸ ਕਰਿਆ ਗਾ ਹੁਣ ਉਹਦੀਆਂ ਰੀਲਾਂ ਦੇਖੀ ਜਾਈ ਦੀ ਸਾਡਾ ਵਧੀਆ ਜੀ ਲੱਗਾ ਰਹਿੰਦਾ ਹੈ ਕਰਾ ਕਰ ਇੰਨਾ ਕੋ ਸੁਣ ਕੇ ਆ ਗਿਆ ਤੇ ਇਥੋਂ ਕੋ ਸਰਿਆ ਨਹੀਂ ਸਰਿਆ ਕਿਉਂ ਨਹੀਂ ਮੈਂ ਵੀ ਗੱਲ ਸਿਰੇ ਲਾਤੀ ਹੜਾ ਲਾਈ ਕਿਵੇਂ ਮੈਂ ਵੀ ਕਹਤਾ ਉਹ ਕੀ ਕਹਤਾ ਮੈਂ ਕਿ ਸਾਨੂੰ ਹਸਾਉਣ ਵਾਲਿਆਂ ਨੂੰ ਹਲਕੇ ਤੇ ਨਾ ਲਿਓ ਹਲੋ ਕਹਤੋ ਬਾਈ ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ ਤੇ ਜੇ ਕਰਦੀਏ ਫਿਰ ਸਿੱਧੇ ਮੁੱਖ ਮੰਤਰੀ ਲੱਗਦੇ ਆ ਤੁਸੀਂ ਕੁੜੀ ਨਹੀਂ ਦਿੰਦੇ ਅਸੀਂ ਬਿਜਲੀ ਨਹੀਂ ਦੇਣੀਗੀ ਨਹੀਂ ਜਾਓ ਧਰਨੇ ਫਿਰ ਚੰਗੇ ਰਹੋਗੇ ਉਹ ਗੱਲ ਬੜੀ ਫਿਰ ਸਿਰੇ ਲੱਗੀ। ਉਹ ਫਿਰ ਮੈਨੂੰ ਦੁਬਾਰਾ ਦੇਖਣ ਆਲੇ ਆਏ। ਹਾਲਾ ਦੁਬਾਰਾ ਦੇਖਣ ਆਲੇ ਆਏ। ਮੇਰੇ ਬਚੋਲੇ ਨੇ ਮੈਨੂੰ ਪਹਿਲਾਂ ਹੀ ਕਹਿਤਾ ਹਾਲਾ ਕੀ ਕਹਿਤਾ? ਮੈਨੂੰ ਕਹਿੰਦਾ ਹਰ ਇੱਕ ਗੱਲ ਦਾ ਤਿੰਨ ਗੁਣਾ ਵਧਾਪਦਾ ਜਵਾਬ ਦੇਈ ਚੱਲੀ। ਵਧਾਪਦਾ ਚੜਾ ਕੇ ਗੱਲ ਕਰੀ। ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ। ਹਾਲਾ ਕੁੜੀ ਦਾ ਪਿਓ ਤੇਰੇ ਮੂਰੇ ਬੈਹ ਗਿਆ ਈ। ਅਹੋ। ਅੱਛਾ। ਮੈਨੂੰ ਕਹਿੰਦਾ ਕਾਕਾ ਜੀ ਕੁਝ ਉਚਰੋ। ਉਹ ਕਾਕਾ ਜੀ ਕੁਝ ਉਚਰੋ। ਕਾਕਾ ਜੀ ਉਚਰੋ ਮੁਦਰੋ ਕੁਝਰੋ। ਹੋਰ ਫਟੇ ਮੂਏ ਕੀ? ਇਹ ਕੀ ਮੈਂ ਘਟੇ ਕੀ? ਅਬਦੁੱਲ ਰੱਬ ਲੱਗੀ ਓਏ ਐਡਾ ਵਿਦਵਾਨ ਬੰਦਾ ਸੀ ਉਹ ਸਮਝਦਾ ਉਹਨੂੰ ਨਹੀਂ ਆਈ ਹਲਾ ਫੇਰ ਭਾਈ ਮੈਂ ਤੈਨੂੰ ਗੁਨਾਹ ਵਧਾਵਦਾ ਦੱਸੀ ਗਿਆ ਨਾ ਅੱਛਾ ਫੇਰ ਭਾਈ ਮੈਨੂੰ ਕਹਿੰਦਾ ਕਾਕਾ ਜੀ ਤੁਹਾਡਾ ਕਾਰੋਬਾਰ ਕਿੱਡਾ ਹੈ ਕਹਿੰਦਾ ਦੱਸਿਆ ਮੈਂ ਕਹਾ ਜੀ ਫੈਲਿਆ ਹੋਇਆ ਕਾਰੋਬਾਰ ਕਿੱਥੇ ਕਿੱਥੇ ਮੈਂ ਕਹਾ ਦਿੱਲੀ ਬੰਬੇ ਕੋਲਕੱਤਾ ਤਾਈ ਆਹਾ ਹਾ ਵੀ ਇੱਕ ਦਿੱਲੀ ਇੱਕ ਬੰਬੇ ਕੋਲਕੱਤਾ ਆਹੋ ਆ ਪਾਪਾ ਜੀ ਦਾ ਬੜੀ ਟੈਨਸ਼ਨ ਰਹਿੰਦੀ ਹੁੰਦੀ ਮੈਂ ਕਹਾ ਜੀ ਪਾਪਾ ਜੀ ਤੇ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਆ ਤੇ ਪਾਪਾ ਜੀ ਕਿੱਥੇ ਰਹਿੰਦੇ ਇੱਕ ਦਿੱਲੀ ਬੰਬੇ ਕੋਲਕੱਤਾ ਸਾਡੇ ਪਾਪੇ ਵੀ ਬਾਹਲੇ ਆ ਸਾਡਾ ਕਾਰੋਬਾਰ ਵੱਡਾ ਐ ਨਾ ਪਾਪਿਆਂ ਦੀ ਦੀ ਭਾਰਤੀ ਕੀਤੀ ਹੋਈ ਆ 6 ਮਹੀਨਾ ਬਾਅਦ ਫਾਰਮ ਭਰਾਈ ਦੇ ਆ ਪਾਪਿਆਂ ਦਾ ਦੀ ਛੱਟਾ ਦਿੱਤਾ ਹੋਇਆ ਐ ਸਾਡਾ ਜਿੱਥੇ ਡੈਗ ਪਿਓਥੇ ਉੱਗ ਪਿਆ ਪੰਜ-ਛਤ ਤੁਸੀਂ ਲੈ ਜਾਓ ਸਾਥੋਂ ਇੰਨੇ ਸਾਹਵੇਂ ਨਹੀਂ ਨਾ ਜਾਂਦੇ ਓਏ ਮਾਰਨਾ ਬੰਦ ਕਰ ਇੱਥੇ ਮੇਰਾ ਦਿਲ ਆ ਉਹ ਤੇਰਾ ਦਿਲ ਇੱਥੇ ਆ ਦਿਲ ਦਾ ਕੋਈ ਪਤਾ ਲੱਗਦਾ ਕਦੇ ਲਾਲ ਸੂਟ ਵਾਲੀ ਤੇ ਕਦੇ ਪੀਲੇ ਸੂਟ ਵਾਲੀ ਤੇ ਕਦੇ ਨੀਲੇ ਸੂਟ ਵਾਲੀ ਤੇ ਪਕਾਈ ਦਾ ਦਿਲ ਨਹੀਂ ਕਿਤੇ ਖੜਦਾਗਾ ਮੈਡਮ ਨਹੀਂ ਤੂੰ ਗੁੱਸਾ ਨਾ ਕਰ ਜੋ ਪੀਲਾ ਸੂਟ ਤੁਹਾਡੇ ਹੀ ਪਾਇਆ ਏ ਹੋਰ ਕਿਤੇ ਪਿੱਛੋਂ ਚਾੱਕ ਕੇ ਕੋ ਮੇਰੇ ਗਿੱਚੀ 'ਚ ਮਾਰੋ ਮਾ ਦਾ ਹਾਸੇ ਹਾਸੇ ਜਿੱਲਤ ਕਰਦਾ ਹੁੰਦਾ ਨਾ ਉਂ ਦਿਲ ਮੇਰਾ ਸਾਫ ਆ ਉਹ ਵੱਖਰੀ ਗੱਲ ਆ ਦਿਲ ਖੜਦਾ ਕਿਤੇ ਨਹੀਂਗਾ ਭੱਜਿਆ ਹੀ ਫਿਰਦਾ ਏ ਕਿ ਪਕਾਈ ਦਾ ਮਾਰ ਫਿਰ ਗੱਲ ਬਣੀ ਉਹ ਗੱਲ ਕਾਦੀ ਬਣੀ ਆਹਾਂ ਫਿਰ ਅਸੀਂ ਕੁੜੀ ਵੇਖਣ ਚੱਲ ਗਏ ਹਲਾ ਤੁਸੀਂ ਕੁੜੀ ਵੇਖਣ ਗਏ ਮੈਨੂੰ ਤਾਂ ਕੁੜੀ ਨੂੰ ਉਹਨਾਂ ਨੇ ਕਮਰੇ ਦੇ ਵਿੱਚ ਤਾੜਤਾ ਉਹ ਲਾੜਤੀ ਆ ਤਾੜਦੇ ਨਹੀਂ ਹੁੰਦੇ ਗੱਲਬਾਤ ਕਰਨ ਵਾਸਤੇ ਅੰਦਰ ਬਿਠਾਉਂਦੇ ਨਵਾਂ ਜਮਾਨਾ ਚੱਲ ਆਈ ਲੈ ਗੱਲਬਾਤ ਕਰਨ ਵਾਸਤੇ ਸਾਨੂੰ ਬਿਠਾਤਾ ਹਲਾ ਫੇਰ ਭਾਈ ਭਾਈ ਅੱਧਾ ਪੌਣਾ ਘੰਟਾ ਸੰਗ ਦੀ ਨਾ ਉਹ ਬੋਲੀ ਨਾ ਮੈਂ ਬੋਲਿਆ ਹਲਾ ਫੇਰ ਭਾਈ ਭਾਈ ਜਣੀ ਪੌਣੇ ਕ ਘੰਟੇ ਬਾਅਦ ਸੰਗ ਦੀ ਸੰਗ ਦੀ ਆਪ ਬੋਲ ਪੀ ਕੀ ਕਹਿੰਦੀ ਮੈਨੂੰ ਕਹਿੰਦੀ ਵੀਰ ਜੀ ਤੁਸੀਂ ਕਿੰਨੇ ਭੈਣ ਭਾਈ ਬਟੇ ਫਿਰ ਮੈਂ ਵੀ ਕਹਤਾ ਬੜਾ ਤੂੰ ਕੀ ਕਿਆ ਸਾਗਾ ਪਹਿਲਾਂ ਤਿੰਨ ਸੀ ਤੇਰੇ ਸਣੇ ਚਾਰ ਹੋਵਾਂਗੇ ਫਿਰ ਅਸੀਂ ਚੁੰਨੀ ਚੜਾ ਗਈ ਲੈ ਆਂਦੀ ਨਹੀਂ ਰਖੜੀ ਬੰਨ ਲੈਉਣੀ ਸੀ ਓਏ ਵਿਆਹ ਕੇ ਆ ਗਈ ਆ ਵਿਆਹ ਕੇ ਆ ਗਈ ਕਹਿੰਦੀ ਮਹਿੰਗੀ ਥਾਂ ਤੇ ਘੁੰਮਣਾ ਤੇ ਲਾਰਤੀਆ ਲੈ ਜਾਂਦਾ ਸਰਦਾ ਪੁਰਦਾ ਬਾਈ ਲਿਆਣੀ ਪੈਣੀ ਸੀ ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ ਆ ਹਲਾ ਫੇਰ ਬਾਈ ਮੈਂ ਕਮਾਤੀ ਮਹਿੰਗੀ ਥਾਂ ਤੇ ਅਮਰੀਕੇ ਲੈ ਗਿਆ ਓਦੋਂ ਵੀ ਮਹਿੰਗੀ ਥਾਂ ਕੈਨੇਡਾ ਲੰਘ ਗਿਆ ਸਭ ਤੋਂ ਮਹਿੰਗੀ ਥਾਂ ਤੇ ਕਮਾਤੀ ਇੰਗਲੈਂਡ ਆ ਉੱਠ ਗਿਆ ਮਹਿੰਗੀ ਥਾਂ ਤੇ ਕਮਾਈ ਆ ਹਲਾ ਲਾਰਤੀਆ ਕਮਾਈ ਕਿੱਥੇ પેટ્રોલ ਪੰਪ ਤੇ ਹੋਰ ਫਟੇ ਮਾ ਗਿਆ ਹਾਈ ਮਹਿੰਗਾ ਏ ਇੱਥੇ ਕੱਢ ਲਾ ਗੇੜੇ ਹੋਰ ਕੀ ਆ ਦੱਸ ਓਏ ਹੋਰ ਸੁਣ ਲਾ ਆਹ ਘੁੰਮਣ ਘਮਾਉਣ ਤੋਂ ਯਾਦ ਆ ਆਜ ਕੱਲ ਤਾਂ ਰਹਿੰਦੀ ਘੁੰਮਣ ਤੇ ਆ ਭਲਾ ਘੁੰਮਣ ਘਮਾਉਂਦੇ ਰਹਿੰਦੀ ਆ ਲਾਂਦੀਆਂ ਕਿਉਂਕਿ ਉਹਦਾ ਆਧਾਰ ਕਾਰਡ ਚੱਲਦਾ ਹੈ ਨਾ ਬੱਸ ਤੇ ਚੜ ਜਾਂਦੀ ਰੋਡਵੇਜ ਨੂੰ ਬੱਸ ਕਰਿਆ ਕੋਈ ਕਿਰਾਇਆ ਹੀ ਨਹੀਂ ਲੱਗਦਾ ਉਹ ਕਾਰ ਤੇ ਉਹ ਤਾਂ ਉਹਦਾ ਤਾਂ ਨਹੀਂ ਲੱਗਦਾ ਤੇਰਾ ਤਾਂ ਲੱਗਦਾ ਹੋਊਗਾ ਖਰਚਾ ਬਹੁਤ ਹੁੰਦਾ ਹੋਊਗਾ ਨਾ ਨਾ ਮੈਂ ਸਕੀਮ ਲਾ ਲਈ ਭਲਾ ਲਾਈ ਕੇ ਮੈਂ ਭਾਈ ਜੀ ਮੇਰਾ ਕਿਰਾਇਆ ਹੀ ਨਹੀਂ ਲੱਗਦਾ ਹਲੋ ਕਿਵੇਂ ਬਈ ਮੈਂ ਇੱਕ ਦਿਨ ਤੇਰੀ ਭੁਜਾਈ ਦਾ ਸੂਟ ਪਾਇਆ ਅੱਛਾ ਮੈਂ ਉਹਦਾ ਆਧਾਰ ਕਾਰਡ ਚੱਕ ਕੇ ਤੇ ਮੈਂ ਰੋਡਵੇਜ ਦੀ ਬੱਸ ਚੜ ਗਿਆ ਉਹ ਦਰਫਟੇ ਮੋ ਕਟ ਖਾਣ ਵਾਲੇ ਕੰਮ ਕਰਦਾ ਅੱਛਾ ਫੇਰ ਬਾਈ ਬੱਸ ਬਾਈ ਜੀ ਮੜੀ ਜੀ ਜਣੀ ਕਿ ਉਖਲੀ ਜੀ ਚ ਵੱਜੀ ਆ ਹਲਾ ਫੇਰ ਬਾਈ ਮੇਰਾ ਜਣੀ ਦੀ ਕੁੰਡ ਚੱਕਿਆ ਗਿਆ ਹਲਾ ਪੱਲੂ ਸਰ ਗਿਆ ਤੇਰਾ ਪੱਲੂ ਸਰ ਗਿਆ ਹਲਾ ਫੇਰ ਬਾਈ ਬਾਸ ਵਾਲਿਆਂ ਨੂੰ ਸ਼ੱਕ ਪੈ ਗਿਆ ਓਏ ਉਹਨਾਂ ਨੂੰ ਸ਼ੱਕ ਪੈਣਾ ਸੀ ਉਹਦਾ ਪੂਨਾ ਘੰਟਾ ਸੋਚੀ ਗਏ ਹਲਾ ਕੀ ਸੋਚੀ ਗਏ ਓਏ ਸੋਚੀ ਗਏ ਦੀ ਗੁੱਤ ਪੱਟੀ ਆ ਕਿ ਮੋਚ ਮੰਨੂ ਕਹਿੰਦੇ ਵੀਰ ਜੀ ਪੈਣ ਦੀ ਥੱਲੇ ਆਓ। ਆਧਾਰਤੀ ਦਾ ਵੇਦ। ਫਿਰ ਤੇ ਹੋ ਕੇ ਟਿਕ ਟਕਟਾਓ। ਉਹ ਆਧਾਰਤੀ ਆ ਦੇਖ ਲੈ ਆਧਾਰ ਕਾਰਡ ਤੇ ਸਰਗਰ ਸਹੂਲਤਾ ਔਰਤਾਂ ਨੂੰ ਜਾਂ ਬੰਦੇ ਨੂੰ ਕੋਈ ਨਹੀਂ। ਉਹ ਕੱਲੀਆਂ ਔਰਤਾਂ ਨੂੰ ਨਹੀਂ ਤੇਨੂੰ ਆਧਾਰ ਕਾਰਡ ਦੀ ਪਾਵਰ ਦਾ ਨਹੀਂ ਪਤਾ। ਹਲੋ ਕਿਵੇਂ ਬਾਈ? ਆ ਜਿਹੜੇ ਹੱਥ ਚੱਕਦੇ ਸੀ ਇਹ ਗੱਲ ਉਹਨਾਂ ਲਈ ਆ। ਅੱਛਾ ਅੱਛਾ। ਤੁਹਾਡੇ ਕੰਮ ਦੀ ਆ ਸੁਣ ਲਿਓ। ਅਲਸਲਾਮ ਬਾਈ। ਕੰਦਾ ਆਧਾਰ ਕਾਰਡ ਤੇ ਬੰਦਿਆਂ ਨੂੰ ਬੜੀ ਘੈਂਟ ਚੀਜ਼ ਫ੍ਰੀ ਮਿਲਦੀ ਆ। ਉਹ ਲਾਰ ਤੇ ਇਹਨਾਂ ਨੂੰ ਵੀ ਦੱਸ ਬੰਦਿਆਂ ਨੂੰ ਮਰਦਾ ਕੀ ਆ? ਜੀ ਵਾਲੀ ਗੋਲੀ ਫ੍ਰੀ ਮਿਲਦੀ ਪਰ ਟੇਮ। ਪ੍ਰੇਗਾ ਪ੍ਰੇਗਾ ਹੋਈ ਪਈ ਦੇ ਪਾਸੇ ਗੋਲੀਆਂ ਵੀ ਫ੍ਰੀ ਦੇਈ ਜਾਂਦੇ ਆ ਮੈਨੂੰ ਲੱਗਦਾ ਇਹ ਯੁੱਧ ਹੀ ਲੜਨ ਤੋਂ ਪਹਿਲਾਂ ਹੀ ਹਾਰ ਜਾਗੇ ਹੋਰ ਕੀ ਦੱਸੋ ਉਹ ਨਸ਼ਿਆਂ ਨੇ ਘਰ ਖਰਾਬ ਕਰਤੇ ਉਹ ਨਸ਼ਿਆਂ ਨੇ ਘਰ ਪਟਟਿਆ ਸਾਰਾ ਮੁੰਡੇ ਚਿੱਟਿਆਂ ਤੇ ਲੱਗੇ ਉਹ ਮੁੰਡੇ ਚਿੱਟਿਆਂ ਤੇ ਲੱਗੇ ਸਾਡੇ ਗਵਾਂਡ ਦੇ ਵਿੱਚ ਇੱਕ ਮੁੰਡਾ ਚਿੱਟਾ ਪੀਂਦਾ ਸੀ ਹਲਾ ਬਾਪਾਈ ਯਾਰ ਕੇ ਸਿਆਣੇ ਬੰਦੇ ਨੇ ਸਲਾਹ ਦੇਤੀ ਆ ਸਿਆਣੇ ਬੰਦੇ ਸਲਾਹ ਦਿੰਦੇ ਆ ਕਹਿੰਦੇ ਜੇ ਇਹਦਾ ਚਿੱਟਾ ਛਡਾਉਣਾ ਤੈਨੂੰ ਥੋੜੀ ਥੋੜੀ ਫੀਮ ਖਵਾ ਦਿਓ ਆ ਵੀ ਸਿਆਣੀ ਗੱਲ ਕੀਤੀ ਆ ਕਹਿੰਦੇ ਵੀ ਫੀਮ ਤਾਂ ਪੁਰਾਣਾ ਨਸ਼ਾ ਏ ਉਹਦੇ ਨਾਲ ਕਿਹੜਾ ਕੋਈ ਬੈਲ ਲੱਗਦਾ ਏ ਆਹੋ ਸਹੀ ਗੱਲ ਆ ਲੈ ਬਾਈ ਜੀ 2 ਕੁ ਮਹੀਨੇ ਉਹਨੂੰ ਚਿੱਟਾ ਛਡਾਉਣਾ ਤੇ ਫੀਮ ਖਵਾਉਂਦੇ ਰਹੇ ਹਲਾ ਚਿੱਟਾ ਛੱਡ ਗਿਆ ਚਿੱਟ ਹੁਣ ਉਹਦੀ ਫੀਮ ਨਹੀਂ ਪੂਰੀ ਹੁੰਦੀਗੀ ਉਹ ਪਹਿਲਾਂ ਹੋਰ ਗੱਲ ਸੀ ਉਹ ਪਹਿਲਾਂ ਕਿਹੜੀ ਗੱਲ ਸੀ ਹੁਣ ਸਰਕਾਰਾਂ ਸਖਤ ਹੋ ਗਈਆਂ ਲੋਕ ਕਿਵੇਂ ਬਾਈ ਕਹਿੰਦੇ ਵੀ ਜਿਹੜਾ ਨਸ਼ਾ ਵੇਚਦਾ ਉਹਦੇ ਬਲਡੋਜ਼ਰ ਚਲਾ ਦਿੰਦੇ ਆ ਉਹਦੇ ਘਾਟਾ ਦਿੰਦੇ ਆ ਬਹੁਤ ਪੁੱਤ ਮਰੇ ਆ ਸਖਤਾਈ ਕਰਤੀ ਆ ਸਖਤਾਈ ਕੀਤੀ ਆ ਜੇ ਪਹਿਲਾਂ ਦੇਖ ਲੋ ਜੀ ਆਹ ਨਸ਼ੇ ਦੀ ਲੋੜ ਹੁੰਦੀ ਸੀ ਆਹ ਖੜਾ ਰਾਜਸਥਾਨ ਜਾਓ ਤੇ ਫੜ ਲਿਆਓ ਆ ਸੱਚ ਤੇ ਹੁਣ ਹੁਣ ਮਿਹਨਤ ਬੜੀ ਕਰਨੀ ਪੈਂਦੀ ਆ ਲੋਕ ਕਿਵੇਂ ਬਾਈ ਮੱਜੇ ਤੋਂ ਉੱਠਣਾ ਪੈਂਦਾ ਹੈ ਮੱਜੇ ਤੋਂ ਉੱਠਣਾ ਪੈਂਦਾ ਫਿਰ ਚਪਲਾਂ ਪਾਉਣੀਆਂ ਪੈਂਦੀਆਂ ਹਲਾ ਫਿਰ ਚਪੜਾ ਪਾਉਣਾ ਪੈਂਦੀਆਂ ਫਿਰ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆ ਆਈ ਨਾ ਓਖਾ ਕੰਮ ਹੋਇਆ ਪਿਆ ਉਹ ਕਹਿੰਦੇ ਸੀ ਨਸ਼ਾ ਵਰਤ ਯੁੱਧ ਛੜਿਆ ਹੋਇਆ ਹੈ ਉਹ ਪਕਾਈ ਦਾ ਉਹ ਪਤੰਦਰੋ ਨਸ਼ਾ ਦੇ ਘਰ ਘਰ ਵਿਕੀ ਜਾਂਦਾ ਮੁੰਡੇ ਟੀਕੇ ਲਾਲਾ ਮਰੀ ਜਾਂਦੇ ਆਹਤੀ ਦਾ ਹੋਇਆ ਵੀ ਤਿੰਨ ਸਾਲਾਂ ਚ ਕੱਲੀਆਂ ਗੱਲਾਂ ਹੀ ਸੁਣਾਈਆਂ ਉਹ ਪਕਾਈ ਦਾ ਮਾਰ ਮੈਨੂੰ ਰੋਕ ਲਿਆ ਕਰ ਮੈਂ ਰਾਜਨੀਤਿਕ ਹੋ ਜਾਣਾ ਹੁਣ ਨਾ ਇਹ ਆਹਤੀਆ ਮੈਂ ਸੁਣਿਆ ਭਜਾਈ ਇੱਕ ਦਿਨ ਤੂੰ ਡਾਕਟਰ ਜੇ ਲਈ ਫਿਰਦਾ ਸੀ ਉਹ ਕਾਹਦਾ ਡਾਕਟਰ ਤੇ ਉਹਨੂੰ ਮੈਂ ਹੀ ਕਹਤਾ ਹਲਾ ਕੀ ਕਹਤਾ ਮੈਂ ਲੈ ਗਿਆ ਉਹਨੂੰ ਅੱਛਾ ਲੈ ਡਾਕਟਰ ਨੇ ਉਹਨੂੰ ਟੈਸਟ ਕਰ ਲਿਆ ਹਲਾ ਕੀ ਕੀਤਾ ਡਾਕਟਰ ਕਹਿੰਦਾ ਵੀ ਇਹਦੇ ਪਿੱਤੇ ਚ ਪਥਰੀ ਆ ਪਥਰੀ ਕੱਢਣੀ ਪੈਣੀ ਓਏ ਹੋਏ ਹੋਏ ਉਹ ਪਥਰੀ ਦਾ ਉਦੋਂ ਤੇ ਭਜਾਈ ਨੂੰ ਕਿਸ ਨੇ ਰਾਏ ਦੇਤੀ ਹਲਾ ਰਾਏ ਕੀ ਦਿੱਤੀ ਭਾਈ ਕਹਿੰਦੇ ਜੀ ਬੀਅਰ ਪੀਣਾ ਪਥਰੀ ਖੁਰ ਜਾਂਦੀ ਐ ਅੰਨਾ ਵੀ ਸੁਣਿਆ ਕਹਿੰਦੇ ਵੀ ਬੀਅਰ ਅੰਦਰ ਤੇ ਪਥਰੀ ਜਲੰਦਰ ਉਹ ਮਾਂ ਦਿੱਤੀ ਸਵੇਰੇ ਵੀ ਬੀਅਰ ਸ਼ਾਮੀ ਵੀ ਬੀਅਰ ਦੁਪਹਿਰੇ ਵੀ ਬੀਅਰ ਤੇ ਰਾਤੀ ਵੀ ਬੀਅਰ ਹਲਾ ਉਹ ਵੀਰਾਂ ਤੇ ਹੋ ਗਈ ਮੈਂ ਕਿਹਾ ਗੱਡੀ ਪੈਟਰੋਲ ਤੇ ਚੱਲਦੀ ਉਹ ਵੀਰਾਂ ਤੇ ਚੱਲ ਪਈ ਹਲਾ ਫੇਰ ਭਾਈ ਮੈਂ ਡੇਢ ਕਿ ਮਹੀਨੇ ਬਾਅਦ ਦੁਬਾਰਾ ਡਾਕਟਰ ਕੋਲੇ ਗਿਆ ਹਾਂ ਹਲਾ ਡਾਕਟਰ ਕੀ ਕਹਿੰਦਾ ਡਾਕਟਰ ਕਹਿੰਦਾ ਜੀ ਪਥਰੀ ਤੋਂ ਪਹਿਲਾਂ ਆਪਾਂ ਇਹਨਾਂ ਦਾ ਲੀਵਰ ਕੱਢਾਂਗੇ ਬਸ ਕਰ ਦਾਰੂ ਪੀਪੀ ਖਰਾਬ ਹੋ ਗਿਆ ਮੈਨੂੰ ਲੱਗਦਾ ਸਾਸਤੀ ਪੀ ਲਈ ਆ ਕੱਤੀ ਮਾਰ ਚੜੀ ਲੱਗਦੀ ਸੀ ਮੈਡਮ ਜੀ ਤੁਸੀਂ ਸਾਡੇ ਖਰਾਣੇ ਗੇੜੇ ਕੱਢ ਜਾਨੇ ਸਾਡਾ ਟਾਈਮ ਤਾਂ ਨਹੀਂ ਪੂਰਾ ਹੋ ਗਿਆ ਸਾਡੀਆਂ ਗੱਲਾਂ ਨਹੀਂ ਹਲੇ ਮੁੱਕੀਆਂ ਗਿਆ ਚਾਨ ਦਾ ਫੜ ਕੇ ਖੜਾਉਣਾ ਪੈਂਦਾ ਏ ਚਾਹ ਤੇ ਰਿਆ ਕਰੋ ਮੈਡਮ ਨੇ ਇਸ਼ਾਰਾ ਕਰਤਾ ਏ ਸਾਡੇ ਫਾਟਕ ਲੱਗੇ ਆ ਜਾਂਦੇ ਜਾਂਦੇ ਗੱਲ ਸੁਣਾਵੇ ਜਾਂਦੇ ਜਾਂਦੇ ਮੈਂ ਸੁਣਿਆ ਲਾਂਦਿਆ ਇੱਕ ਦਿਨ ਪਰਝਾਈ ਮੇ ਉਪਰੇ ਜੇ ਬੰਦੇ ਨਾਲ ਜਾਂਦੀ ਵੇਖੀ ਐ ਮੈਂ ਤਾਂ ਨਹੀਂ ਹਟਦਾ ਇਹ ਗੱਲ ਸੁਣ ਕੇ ਹਟੇਗਾ ਉਹ ਵੀ ਉਹਨੂੰ ਮੈਂ ਕਿਹਾ ਸੀ ਹਲੋ ਕੇ ਮੈਂ ਬਈ ਮੈਂ ਕਿਹਾ ਭਾਗਵਾਨ ਨੇ ਹਲਕੀ ਜੀ ਹੋ ਗਈਆਂ ਭਾਰੀ ਵੇਲ ਜੀ ਵੇਲ ਸਰਦਾਰ ਸਾਹਿਬ ਦੇ ਰਪਈਆਂ ਦੀ ਵੇਲ ਆ ਵੇਲ ਵਧਾਵੀ ਲੇਖੇ ਲਾਵੀ ਆ ਜਿਹੜੇ ਬੈਠੇ ਦੰਦ ਕੱਢ ਜਾਂਦੇ ਇਹਨਾਂ ਨੂੰ ਵੀ ਆਤ ਪਾਵੀਂ ਬਸ ਕਰਿਆ ਉਹ ਪਤੰਦਰੋ ਤੁਹਾਡੇ ਮੂਰੇ ਤਾਂ ਬੈਰੀਕੇਡ ਨਹੀਂ ਲੱਗਾ ਕਰਦੀ ਦਾ ਤੁਸੀਂ ਤਾਂ ਆਈ ਸਕਦੇ ਹੋ ਬਸ ਕਰ ਮਰ ਲਿਆ ਮੂਰੇ ਦਾ ਬੈਰੀਕੇਡ ਲੱਗਿਆ ਆਹ ਮਾਰਤੀ ਆ ਇੱਕ ਦਿਨ ਮੈਂ ਪਰਝਾਈ ਉਪਰੇ ਬੰਦੇ ਨਾਲ ਜਾਂਦੀ ਵੇਖੀ ਐ ਲੈ ਇਹ ਬੰਦੇ ਦੀ ਸੁਣ ਲਾ ਉਹਨੂੰ ਮੈਂ ਹੀ ਕਿਹਾ ਸੀ ਹਲਾ ਕੀ ਕਹਤਾ ਮੈਂ ਕਹ ਤੂੰ ਹੋ ਗਈ ਹਲਕੀ ਜਿਹੀ ਭਾਰੀ ਆਹੋ ਕਿਉਂ ਕਰ ਜੋਗਾ ਕਰ ਲੈ ਆ ਜੋਗਾ ਕਰ ਲੈ ਬਾਈ ਮੈਂ ਉਹਨੂੰ ਕਹਤਾ ਜੋਗਾ ਕਰ ਲੈ ਹਲਾ ਫੇਰ ਬਾਈ ਅਗਲੇ ਦਿਨ ਉਹਨੇ ਮਿੰਦਰ ਸੋਂ ਕਾ ਜੋਗਾ ਕਰ ਲਿਆ ਨੋਰ ਪਟੇ ਹੁਣ ਰਹਿੰਦੀ ਜੋਗੇ ਨਾਲ ਉਹ ਜਾਂਦੀ ਆਉਂਦੀ ਜੋਗੇ ਨਾਲ ਇਹ ਬੰਦਾ ਭਾਰਾ ਜਾ ਸੀ ਆਹੋ ਮੋਟਾ ਜਾ ਸੀ ਮੇਰੇ ਵਰਗਾ ਦਸ ਬਸ ਜੋਗਾ ਹੀ ਸੀਗਾ ਉਹ ਉਹ ਬਾਈ ਬੜਾ ਹੱਸੀ ਜਾਂਦਾ ਦਾ ਨਾ ਤੇ ਨਹੀਂ ਜੋਗਾ ਸਿਓ ਬਸ ਕਰ ਜਾ ਪਰਾਵੀ ਲਈ ਜਨਾ ਗੁਰੂਆ ਉਹ ਲੜਤੀ ਆਪਣੇ ਜਾਂੜ ਦਾ ਵੇਲਾ ਹੋਇਆ ਇਹ ਸ਼ਰਾਰਤੀ ਵਾਲਾ ਹੱਥ ਵੀ ਇਹੀ ਖੜੇ ਕਰਦਾ ਸੀ ਸਾਰੀ ਗੱਲ ਉਹ ਭਰਾਵਾ ਹਾਲਾਤ ਨੇ ਵੈਸੇ ਹੱਥ ਖੜੇ ਕਰਾਏ ਹੋਏ ਆਪਣੇ ਸ਼ਰਾਰਤਾਂ ਨਾ ਕਰਿਆ ਕਰੋ ਉਹ ਬਾਰੇ ਤੁਹਾਨੂੰ ਰਾਜੀ ਰੱਖੇ ਬਹੁਤ ਬਹੁਤ ਮਿਹਰਬਾਨੀ ਜੀ ਕਮੇਟੀ ਵਾਲਿਆਂ ਦਾ ਬਹੁਤ ਧੰਨਵਾਦ ਹਾਂ ਜਿਹੜੇ ਹਰ ਸਾਲ ਮੌਕਾ ਆਏ ਹਾਏ ਹਾਏ ਨਿਆਰਾ ਆਇਆ ਤੁਸੀਂ ਹੱਥ ਖੜੇ ਕਰਕੇ ਤਾੜੀ ਮਾਰੀ ਕਲਾਕਾਰ ਲਈ ਇਹੀ ਖੁਰਾਕ ਹੁੰਦੀ ਹੈ ਲਾ ਲਾ ਲਾੜਦੀ ਆ ਧੀਆ ਪੜਾ ਬੈਠਿਆ ਕਿ ਸ਼ੇਰ ਹੋ ਜੇ ਸੁਣਾ ਦੇ ਫਿਰ ਲੈ ਜਾਂਦੇ ਜਾਂਦੇ ਕਿ ਸ਼ੇਰ ਸੁਣਾਦਾ ਧੀਆ ਪੜਾ ਬੈਠੀਆਂ ਸਾਡੀਆਂ ਸੁਣਾ ਦੇ ਮਾਵਾਂ ਪੜਾ ਬੈਠੀਆਂ ਹਾਂ ਕਹਿੰਦਾ ਬੇਰ ਤੁਮੇ ਦੀ ਕੌੜੀ ਲੱਗਦੀ ਅਸਰ ਹੁੰਦਾ ਵਿੱਚ ਬੀਆਂ ਵਾਹ ਜੀ ਵਾਹ ਬੇਰ ਤੁਮੇ ਦੀ ਕੌੜੀ ਲੱਗਦੀ ਅਸਰ ਹੁੰਦਾ ਵਿੱਚ ਬੀਆਂ ਉਹ ਵੇੜੇ ਵੜ ਭਾਗੇ ਹੁੰਦੇ ਜੱਸ ਕਰ ਜਾਂਦੀਆਂ ਧੀਆ ਉਹ ਵੇੜੇ ਵੜ ਭਾਗੇ ਹੁੰਦੇ ਜੱਸ ਕਰ ਜਾਂਦੀਆਂ ਧੀਆ ਮਹਾਰਾਜ ਰਾਜੀ ਰੱਖੀ ਜੀ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਸੋ ਮਚ ਮੈਮ